ਬੰਦਾ ਵੀ ਆਪਣੇ ਚਸਕਿਆਂ ਨਾਲ ਹੀ ਫੜਿਆ ਜਾਂਦਾ। ਕਈ ਵਾਰੀ 80-80 ਹਜ਼ਾਰ ਰੁਪਈਆ, 2-2, 1.5-1.5 ਲੱਖ ਰੁਪਈਆ ਸੈਲਰੀ ਹੁੰਦੀ, ਜਦੋਂ ਫੜੇ ਜਾਂਦੇ ਆ ਨਾ, 2-3 ਹਜ਼ਾਰ ਰੁਪਈਆ ਰਿਸ਼ਵਤ ਹੁੰਦੀ ਕਈ ਵਾਰੀ। ਜਦੋਂ ਫੜੇ ਜਾਂਦੇ, ਰਿਸ਼ਵਤ 2-3 ਹਜ਼ਾਰ ਹੀ ਹੁੰਦੀ, ਉਹਨਾਂ ਨੋਟ ਪਹਿਲਾਂ ਗਿਣੇ ਹੁੰਦੇ ਆ ਉਹ ਪਹਿਲਾਂ ਕਈ ਵਾਰੀ। ਹੁਣ ਕਈ ਵਾਰੀ ਕੁੰਡੀ ਰੋਜ਼ ਹੀ ਪਾਉਂਦਾ ਉਹ, ਮੱਛੀ ਜਾ ਕੇ ਅੱਠਵੇਂ ਸੱਤਵੇਂ ਦਿਨ ਫਸਦੀ ਆ। ਉਹ ਰੋਜ਼ ਹੀ ਕੁੰਡੀ ਸੁੱਟੀ ਜਾਂਦੇ ਆ, ਰੋਜ਼ ਹੀ ਘੱਲਦੇ ਸੀ ਕੋਈ ਨਾ ਕੋਈ ਬਹਾਨੇ। ਹੁਣ ਪਤਾ ਲੱਗ ਗਿਆ ਵੀ ਅੱਜ ਐ ਟਿਕਾਣੇ ਤੀਰ ਵੱਜਣਾ। ਰਿਸ਼ਵਤ ਵੀ ਸਾਰੀ 5000 ਰੁਪਈਆ, 10 ਨੋਟ 5-500 ਦੇ। ਅਗਲਿਆਂ ਨੇ ਪਹਿਲਾਂ ਨੰਬਰ ਨੋਟ ਕੀਤੇ ਸੀ, ਜਿਹੜੇ ਬੰਦੇ ਰਾਹੀਂ ਭੇਜਣੇ ਸੀ ਉਹਨੂੰ ਕਿਹਾ ਜਾ ਭੱਜ ਕੇ ਦੇ, ਤੇਰਾ ਕੰਮ ਹੁੰਦਾ। ਉਹਨੇ ਅਜੇ ਫੜ ਕੇ ਜੇਬ 'ਚ, ਉੱਪਰਲੀ ਜੇਬ 'ਚ ਹੀ ਪਾਏ ਸੀ। ਫਿਰ ਗੁੱਟ ਫੜ ਲੈਂਦੇ, ਅੱਜ ਕੱਲ੍ਹ ਤੇ ਵੀਡੀਓ ਇੰਟਰਨੈਟ ਤੇ ਪਈਆਂ, ਇੱਦਾਂ ਗੁੱਟ ਫੜ ਲੈਂਦੇ। ਫਿਰ ਜੋ ਰਿਸ਼ਵਤ ਲੈਂਦਾ ਨਾ, ਇੱਥੇ ਗੁੱਟ ਘੁੱਟ ਕੇ ਫੜਦੇ ਫਿਰ ਇੱਦਾਂ ਵੀ ਹੱਥ ਨਾ ਮਲੇ, ਕਿਉਂਕਿ ਹੱਥਾਂ ਨਾਲ ਫੜੇ ਹੁੰਦੇ ਉਹਨੇ। ਉਹ ਕਹਿੰਦਾ ਮੈਂ ਮੁੱਕਰਦਾ ਬਥੇਰਾ ਵਾ, ਕਈ ਤਰੀਕੇ ਫੜਨ ਦੇ। ਉਹ ਕਹਿੰਦੇ ਆਹ ਪਾਣੀ ਹੈ, ਇਹ 'ਚ ਸਾਡਾ ਬੰਦਾ ਹੱਥ ਪਾਊਗਾ ਤੇ ਕਲਰ ਨਹੀਂ ਚੇਂਜ ਹੋਣਾ, ਤੂੰ ਹੱਥ ਪਾ ਹਾਂ ਭਲਾ ਇਹ 'ਚ। ਹੁਣ ਜਦੋਂ ਨੋਟਾਂ ਨੂੰ ਰੰਗ ਲਾਇਆ, ਜਦੋਂ ਜਿਉਂ ਜਿਉਂ 'ਚ ਹੱਥ ਪਾਉਂਦਾ ਵਾ, ਨਾਲ ਨਾਲ ਹੀ ਪਾਣੀ ਦਾ ਰੰਗ ਚੇਂਜ ਹੁੰਦਾ, ਪਾਣੀ ਦਾ ਰੰਗ ਵੀ ਚੇਂਜ ਹੁੰਦਾ ਤੇ ਨਾਲ ਨਾਲ ਮੂੰਹ ਦਾ ਰੰਗ ਵੀ ਚੇਂਜ ਹੋਈ ਜਾਂਦਾ। ਸਮਝ ਆ ਗਈ? ਫਿਰ ਬੈਠਾ ਬੈਠਾ ਪਤਾ ਕੀ ਸੋਚਦਾ, ਹਰ 5-4 ਤਰੀਕ ਨੂੰ ਮੇਰੇ ਅਕਾਊਂਟ 'ਚ ਸਰਕਾਰ 80-90 ਹਜ਼ਾਰ ਰੁਪਈਆ, ਲੱਖ ਰੁਪਈਆ ਸੈਲਰੀ ਪਾ ਦਿੰਦੀ ਸੀ। ਫੜਿਆ ਗਿਆ, ਆ 10 ਨੋਟ 5-500 ਦੇ, ਇਹਦੇ ਬਦਲੇ ਕੀ ਮੂੰਹ ਕਾਲਾ ਕਰਾ ਲਿਆ ਈ। ਅੱਛਾ, ਵੇਂਹਦਾ ਅਫਸਰਾਂ ਵੱਲ, ਉਹ ਵੀ ਨਹੀਂ ਅੱਖ ਬਣਾਉਂਦੇ ਉਦਣ ਵੀ ਥੋੜ੍ਹਾ ਜਲ ਪਾਣੀ ਕਰ ਲਓ। ਹੁਣ ਇੱਧਰ ਪੰਜ ਲਈ ਉਸ ਦਾ, ਉੱਥੇ ਇਹ ਵੀ ਤਿਆਰ ਹੋ ਜਾਂਦਾ ਸੌਦਾ ਕਰਨ ਲਈ ਵੀ 2 ਲੱਖ ਚੱਕੋ ਨਹੀਂ, ਮੈਨੂੰ ਛੱਡ ਦਿਓ। ਫੜਿਆ ਫੜਿਆ ਪੰਜ ਲੈਂਦਾ, ਉਹਦਾ ਮੁੜ ਕੇ ਕਈ ਪੰਜ ਦੇ ਕੇ ਛੁੱਟਣ ਦੀ ਕੋਸ਼ਿਸ਼ ਕਰ, ਪਰ ਉਹ ਜੇ ਇਮਾਨਦਾਰ ਅਫਸਰ ਛੱਡਦਾ ਨਹੀਂ ਫਿਰ। ਸਮਝ ਲੱਗੀ ਹੁਣ? ਇਹ ਗੁਰਬਾਣੀ ਆ ਵਾ, ਤਾਂ ਵਿਰੋਧ ਕਰਦੇ ਇਸ ਬਾਣੀ ਦੀ ਵਿਚਾਰ ਦਾ, ਕਿਉਂਕਿ ਜਿਨ੍ਹਾਂ ਨੂੰ ਰਿਸ਼ਵਤਾਂ ਲੈਣ ਦੀਆਂ ਆਦਤਾਂ ਪਈਆਂ, ਜਿਨ੍ਹਾਂ ਨੂੰ ਠੱਗੀਆਂ ਮਾਰਨ ਦੀਆਂ ਆਦਤਾਂ ਪਈਆਂ, ਉਹ ਕਹਿੰਦੇ ਸਤਨਾਮ ਕਰਾ ਲਓ, ਜਾਪ ਕਰਾ ਲਓ ਜਾ ਕੇ, ਕਿਉਂਕਿ ਇੱਥੇ ਕਿਹੜਾ ਕੋਈ ਛੱਡਣ ਪਾਉਣ ਦੀ ਗੱਲ ਹੋਣੀ ਹੈ। ਜਦੋਂ ਸ਼ਬਦ ਦੀ ਵਿਚਾਰ ਹੋਣੀ ਹੈ ਨਾ, ਉਹ ਤਰੇਲੀਆਂ ਹੋਣੀਆਂ ਤੁਹਾਨੂੰ। ਪੋਹ ਦੇ ਮਹੀਨੇ 'ਚ ਵੀ ਨਾ ਪਸੀਨਾ ਆਉਣ ਲੱਗ ਪੈਂਦਾ ਕੰਨ ਦੇ ਲਾਗੋਂ, ਅੰਦਰ ਕੰਬਦਾ। ਇਹਨੂੰ ਆਖਿਆ ਸੀ, ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹੀਸਨ ਪ੍ਰੇਤ, ਪਕੜ ਚਲਾਇਣ ਦੂਤ ਜਮ, ਕਿਸੇ ਨਾ ਦੇਨੀ ਭੇਤ। ਛੱਡ ਖਲੋਤੇ ਖਿਨੇ ਮਾਹਿ, ਜਿਨ ਸਿਉ ਲੱਗਾ ਹੇਤ, ਹੱਥ ਮਰੋੜੈ। ਕੀ ਦੁਨੀਆ ਤੇ ਹਰ ਬੰਦੇ ਨੂੰ ਮਰਨ ਵੇਲੇ ਹੱਥ ਮਰੋੜਨ ਦਾ ਮੌਕਾ ਮਿਲਦਾ ਭਲਾ?
ਦੁਨੀਆ ਤੇ ਹਰ ਬੰਦੇ ਨੂੰ ਮਰਨ ਵੇਲੇ ਹੱਥ ਮਰੋੜਨ ਦਾ ਮੌਕਾ ਮਿਲਦਾ ਭਲਾ? ਤੇ ਇੱਥੇ ਮਹਾਰਾਜ ਕਹਿੰਦੇ ਨੇ ਹੱਥ ਮਰੋੜੈ। ਇਹ ਗੱਲ ਫਿਜ਼ੀਕਲ ਮੌਤ ਦੀ ਹੋਈ ਨਹੀਂ ਰਹੀ। ਹੱਥ ਕਦੋਂ ਮਲਦਾ? ਜਦੋਂ ਗਲਤ ਕੰਮ ਕਰਦਾ ਫੜਿਆ ਜਾਂਦਾ, ਉਦੋਂ ਫਿਰ ਹੱਥ ਮਲਦਾ, ਹਾਏ ਹਾਏ, ਸਿਰ ਮਾਰਦਾ, ਫਿਰ ਬੈਠਾ ਬੈਠਾ ਸੋਚਦਾ, ਅਜੇ ਲੜਕੀ ਦੇ ਵਿਆਹ ਨੂੰ ਤਾਂ ਥੋੜ੍ਹਾ ਟਾਈਮ ਹੀ ਹੋਇਆ, ਕੁੜਮਾਂ ਨੂੰ ਜੇ ਪਤਾ ਲੱਗ ਗਿਆ। ਉਦੋਂ ਤੇ ਗੱਡੀ ਵੀ ਮੈਂ ਆਪਣੇ ਸਾਂਢੂ ਨੂੰ ਕਿਹਾ ਸੀ, ਤੇਰੇ ਕੋਲ ਤੇ ਉਹ ਨਹੀਂ ਦਿੱਤੀ ਗਈ, ਮੈਂ ਤੇ 20 ਲੱਖ ਵਾਲੀ ਦਿੱਤੀ ਉਹ। ਬੋਲੋ ਭਾਈ, ਹੁਣ ਮੈਂ ਮੂੰਹ ਕਿੱਦਾਂ ਵਿਖਾਊਂ? ਮੈਂ ਤਾਂ ਪੱਥਰ ਵੀ ਰਾਜਸਥਾਨ ਚੋਂ ਟਰੱਕ ਆਪ ਲੋਡ ਕਰਾ ਕੇ ਲਿਆਇਆ ਸੀ। ਸਮਝ ਆਈ? ਬਹੁ ਪਰਪੰਚ ਕਰ ਪਰ ਆਪਣਾ ਨਹੀਂ। ਆਪਣਾ ਧਨ ਬੰਦਾ ਦਿਨ ਵੇਲੇ ਲਿਆਵੇ, ਹਨੇਰੇ ਲਿਆਵੇ, ਸਵੇਰੇ ਲਿਆਵੇ, ਕਿ ਡਰ ਹੈ? ਜਦੋਂ ਦੂਜੇ ਦਾ ਧਨ ਲੈ ਕੇ ਆਉਣਾ ਨਾ, ਡਰ ਹੀ ਉਦੋਂ ਹੁੰਦਾ। ਬਹੁ ਪਰਪੰਚ ਪਰ ਪੰਚ, ਵਲ ਛਲ ਕਰਕੇ, ਧੋਖਾ ਧੱਕਾ ਕਰਕੇ, ਬੇਈਮਾਨੀਆਂ ਕਰਕੇ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਸਹੀ ਕਿਰਤ ਕਰਨ ਵਾਲਾ ਲੁਟਾਉਂਦਾ ਨਹੀਂ ਆ, ਉਹ ਲੋੜਾਂ ਪੂਰੀਆਂ ਕਰਦਾ। ਕਹਿੰਦਾ ਪੁੱਤ ਪੈਸੇ ਆ, ਆਹ ਆਪਣੀ ਇਨਕਮ ਆ, ਇਹ 'ਚੋਂ ਤੁਸੀਂ ਕੱਪੜਾ ਲਿਆਉਣਾ, ਇਹ 'ਚੋਂ ਆਹ ਰਾਸ਼ਨ ਲਿਆਉਣਾ, ਆਹ ਗੱਡੀ ਦੀ ਕਿਸ਼ਤ ਆ, ਇੰਨੇ ਕੁ ਆਪਣੇ ਕੋਲ ਬਚਣੇ ਨੇ, ਤਾਂ ਕਿ ਹੌਲੀ ਹੌਲੀ ਸੇਵਿੰਗ ਕਰੀਏ, ਕਿਤੇ ਲੋੜ ਪੈ ਜੂ। ਤੇ ਜਿਹਦੇ ਕੋਲ ਫਿਰ ਉੱਤੋਂ ਆਉਂਦੇ ਉਹ ਕੀ ਆਂਦਾ, ਆ ਚੱਕ ਪੁੱਤ 20-25 ਹਜ਼ਾਰ ਰੁਪਇਆ, ਚੱਲ ਪਾਰਟੀ ਕਰਕੇ ਆ। ਲੁਟਾਵੈ। ਘਰ ਵਾਲੀ ਨੂੰ ਆਂਦਾ, ਇਹ ਕੀ ਲੈਣੇ ਤੂੰ ਕੰਨ 'ਚ ਪਾਉਣ ਲਈ, ਕੀ ਹੁੰਦੀਆਂ ਭੈਣੋ ਕਾਂਟੇ ਵਾਲੀਆਂ ਜਿਹੜੀਆਂ ਆ, ਤੂੰ ਵਾਲੀਆਂ ਬਣਾ, ਭੈਣ ਆਪਣੀ ਨੂੰ ਸਾੜ ਇੱਕ ਵਾਰੀ। ਗੱਡੀ ਚੜ੍ਹ ਲਈ ਹੁੰਦੀ, ਕਈ ਚੀਕ ਮਰਾਉਣ ਲਈ ਵੀ ਗੱਡੀ ਲੈਂਦੇ ਆ, ਹੁੰਦੇ ਚੀਕਾਂ ਮਰਾਉਣੀਆਂ ਰਿਸ਼ਤੇਦਾਰਾਂ ਦੀਆਂ, ਇੱਕ ਵਾਰੀ ਪਤਾ ਲੱਗ ਜੇ ਇੱਕ ਵਾਰੀ। ਉਹ ਚੀਕ ਉਹਨਾਂ ਦੀ ਤੇ ਨਹੀਂ ਵੱਜਦੀ, ਚੀਕ ਇਹਦੀ ਵੱਜ ਜਾਂਦੀ ਜਦੋਂ ਕੁੰਡੀ ਫਸਦੀ ਆ। ਸਮਝ ਆਈ ਪਿਆਰਿਓ? ਆਹ ਬਾਣੀ 'ਚ ਲਿਖਿਆ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਧੋਖਾ ਨਾ ਕਰ ਕਿਸੇ ਨਾਲ, ਅੰਤ ਨਿਬੇਰਾ ਤੇਰਾ।